ਹੈਲੋ ਜੀ, ਕਿਵੇਂ ਹੋ ਤੁਸੀਂ ਸਾਰੇ ਜਣੇ? ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਇੱਥੇ ਅਸੀਂ ਤਾਂ ਥੋੜ੍ਹੇ ਜਿਹੇ ਢਿੱਲੇ ਹੀ ਹਾਂ, ਕਿਉਂਕਿ ਤੁਹਾਨੂੰ ਪਤਾ ਹੈ ਕਿ ਜਿਵੇਂ ਕਿ ਜਾਂਦਾ ਸਿਆਲ ਹੈ ਨਾ, ਕਹਿੰਦੇ ਫੜ ਲੈਂਦਾ ਹੁੰਦਾ, ਤੇ ਫੜ ਲਿਆ ਉਹਨੇ। ਖਾਂਸੀ, ਜ਼ੁਕਾਮ, ਬੁਖਾਰ ਬਹੁਤ ਜ਼ਿਆਦਾ ਹੋਇਆ ਪਿਆ ਸੀ। ਬਟ ਇੱਥੇ ਸਵੇਰੇ ਦੇ 4, 4:30 ਵੱਜ ਗਏ ਸੀਗੇ ਤੇ ਮੈਂ ਉੱਠ ਗਈ ਸੀ। ਤੇ ਅੱਜ ਜਿਵੇਂ ਕਿ ਅਸੀਂ ਮਾਸੀ ਦੀ ਦੋਹਤ ਨੂੰਹ ਨੂੰ ਰੋਟੀ ਰੂਟੀ ਖਵਾਉਣੀ ਹੈ, ਇਸ ਕਰਕੇ ਮੈਂ ਸਵੇਰੇ ਸਵੇਰੇ ਜਲਦੀ ਉੱਠੀ। ਉੱਠ ਕੇ ਪਹਿਲਾਂ ਤਾਂ ਮੈਂ ਚਾਹ ਜਿਹੜੀ ਹੈਗੀ ਆ ਉਹ ਰੱਖ ਦਿੱਤੀ ਹੈ, ਪਾਣੀ ਮੈਂ ਪੀ ਲਿਆ ਸੀਗਾ। ਫਿਰ ਜਿੱਦਾਂ ਕਿ ਅੱਜ ਮੈਂ ਸਵੇਰੇ ਨਾ, ਮਤਲਬ ਹੁਣ ਮੈਂ ਠੰਡਾ ਪਾਣੀ ਪੀ ਲਿਆ ਸੀ, ਉਹਨੇ ਹੀ ਮੈਨੂੰ ਫੜ ਲਿਆ। ਉਹ ਤੋਂ ਬਾਅਦ ਪਰਦੇ ਮੈਂ ਧੋਏ ਹੋਏ ਸੀਗੇ, ਉਹ ਲਾਏ ਤੇ ਇੱਧਰ ਮੇਰੀ ਚਾਹ ਬਣਦੀ ਪਈ ਹੈ ਤੇ ਮੈਂ ਬਾਹਰ ਦਾ ਦਰਵਾਜ਼ਾ ਵਗੈਰਾ ਖੋਲ੍ਹਿਆ ਤੇ ਬਾਹਰ ਬਿਲਕੁਲ ਹਨੇਰਾ ਹੈਗਾ ਹਾਲੇ ਤਾਂ, ਕਿਉਂਕਿ ਇੰਨੀ ਜਲਦੀ ਤਾਂ ਹਜੇ ਤਾਂ ਦੂਰ ਦੂਰ ਤੱਕ ਕਿਤੇ ਵੀ ਸੂਰਜ ਨਹੀਂ ਹੈ, ਪੂਰਾ ਹਨੇਰਾ ਹੋਇਆ ਪਿਆ ਸੀਗਾ। ਬਸ ਫਿਰ ਕੀ, ਮੈਂ ਆ ਗਈ ਅੰਦਰ, ਕਿਉਂਕਿ ਅੱਜ ਮੈਂ ਅੰਦਰ ਹੀ ਐਕਸਰਸਾਈਜ਼ ਕਰੂੰਗੀ। ਬਾਹਰ ਮੈਨੂੰ ਅੱਜ ਠੰਡ ਬਹੁਤ ਲੱਗਦੀ ਪਈ ਸੀ, ਕੁਛ ਮੈਨੂੰ ਡਰ ਵੀ ਲੱਗਦਾ ਪਿਆ ਸੀ ਕਿਉਂਕਿ ਹਨੇਰਾ ਸੀ ਬਹੁਤ ਜ਼ਿਆਦਾ, ਟਾਈਮ ਵੀ ਹਜੇ ਇੰਨਾ ਨਹੀਂ ਹੋਇਆ ਸੀਗਾ, 4:30 ਹੋ ਗਏ ਸੀਗੇ ਇੱਥੇ। ਬਸ ਫਿਰ ਮੈਂ ਜਿਹੜੀ ਆਪਣੀ ਅੰਦਰ ਹੀ ਜਿਹੜਾ ਯੋਗਾ ਵਗੈਰਾ ਹੈਗਾ, ਐਕਸਰਸਾਈਜ਼ ਕਰ ਲਈ ਸੀਗੀ। ਆਪਣੇ ਆਪ ਨੂੰ ਫਿੱਟ ਰੱਖਣ ਦੀ ਮੈਂ ਪੂਰੀ ਕੋਸ਼ਿਸ਼ ਕਰਦੀ ਹੁੰਦੀ ਹਾਂ। ਜਿਵੇਂ ਕਿ ਕਈ ਹੈ ਨਾ ਹੁੰਦੀਆਂ ਨੇ, ਵਿਆਹ ਜਦੋਂ ਜਵਾਕ ਹੋ ਜਾਂਦੇ ਨੇ ਤੇ ਉਹ ਫੁਲਾਵਟ ਆ ਜਾਂਦੀ ਹੈ ਸਰੀਰ 'ਚ, ਮੋਟਾਪਨ ਆ ਜਾਂਦਾ, ਬਟ ਇੱਥੇ ਇੱਦਾਂ ਦਾ ਕੁਛ ਵੀ ਨਹੀਂ ਹੈਗਾ। ਮੈਂ ਆਪਣੇ ਆਪ ਨੂੰ ਪੂਰਾ ਮੇਨਟੇਨ ਰੱਖਿਆ ਤੇ ਵਧੀਆ ਮੈਂ ਐਕਸਰਸਾਈਜ਼ ਕਰਦੀ ਰਹਿੰਦੀ ਹੁੰਦੀ ਹਾਂ। ਤੇ ਇੱਥੇ ਫਿਰ ਮੈਂ ਆ ਗਈ ਸੀ ਕਿਚਨ 'ਚ। ਮੇਰੀ ਜਿਹੜੀ ਚਾਹ, ਇੱਥੇ ਨਾ ਮੈਂ ਰਾਤ ਜਿਹੜੀ ਪਰਾਤ ਵਗੈਰਾ ਧੋ ਕੇ ਰੱਖ ਦਿੱਤੀ ਸੀਗੀ, ਚਕਲਾ ਵੇਲਣਾ, ਇਹ ਮੈਂ ਚੱਕ ਕੇ ਉੱਧਰ ਢੋਲੀ 'ਤੇ ਰੱਖ ਦੂੰਗੀ। ਆਟਾ ਹਜੇ ਮੈਂ ਨਾ ਢੋਲੀ 'ਚ ਨਹੀਂ ਪਾਇਆ ਕਿਉਂਕਿ ਮੰਮੀ ਨੇ ਬਿਸਕਿਟ ਦਿੱਤੇ ਸੀ ਢੋਲੀ 'ਚ, ਫਿਰ ਬਿਸਕਿਟ ਵਗੈਰਾ ਪਏ ਸੀ, ਆਟਾ ਥੈਲੀ 'ਚ ਹੀ ਪਿਆ ਸੀਗਾ। ਤੇ ਮੈਂ ਪਹਿਲਾਂ ਜੈਸਮੀਨ ਨੂੰ ਦੇ ਆਉਂਗੀ, ਨਾਲੇ ਲੱਡੂ ਗੋਪਾਲ ਨੂੰ ਭੋਗ ਲਗਾ ਆਉਂਗੀ। ਤੇ ਜੈਸਮੀਨ ਵੀ ਉੱਠ ਗਈ ਸੀ, ਉਹਦੇ ਪੇਪਰ ਚੱਲਦੇ ਪਏ ਆ ਨਾ ਪ੍ਰੀ ਬੋਰਡ 10th ਦੇ, ਤੇ ਤਾਂ ਕਰਕੇ ਫਿਰ ਉਹਨੂੰ ਮੈਂ ਦੇ ਦਿੱਤੀ। ਫਿਰ ਮੈਂ ਆਪਣਾ ਜਿਹੜਾ ਕੱਪ ਚਾਹ ਦਾ ਉਹ ਕਰ ਲਿਆ, ਲੈ ਲਿਆ। ਫਿਰ ਥੋੜ੍ਹੀ ਜਿਹੀ ਰੌਸ਼ਨੀ ਹੋਣ ਤੋਂ ਬਾਅਦ ਮੈਂ ਬਾਹਰ ਆ ਗਈ ਸੀ। ਇੱਥੇ ਵਿਹੜੇ 'ਚ ਇੱਟਾਂ ਪਈਆਂ ਸੀਗੀਆਂ, ਮੈਂ ਨਾ ਉਹ ਇੱਟਾਂ ਵਗੈਰਾ ਚੱਕ ਕੇ ਮੈਂ ਕੰਧ ਦੇ ਉੱਤੇ ਰੱਖ ਦਿੱਤੀਆਂ ਸੀਗੀਆਂ। ਬਸ ਫਿਰ ਜਿਹੜਾ ਮੈਂ ਆਹ ਇੱਟਾਂ ਉੱਟਾਂ ਚੱਕੀਆਂ ਤੇ ਉਸ ਤੋਂ ਬਾਅਦ ਮੈਂ ਆਪਣਾ ਜਿਹੜਾ ਵਿਹੜਾ ਹੈਗਾ ਉਹ ਚੰਗੀ ਤਰ੍ਹਾਂ ਧੋ ਲੂੰਗੀ, ਕਿਉਂਕਿ ਵਿਹੜੇ ਨੂੰ ਧੋਤੇ ਨੂੰ ਵੀ ਖਾਸੇ ਦਿਨ ਹੋ ਗਏ ਸੀਗੇ। ਤੁਸੀਂ ਆਪ ਹੀ ਦੇਖ ਸਕਦੇ ਹੋ, ਬਹੁਤ ਜ਼ਿਆਦਾ ਖਲਾਰਾ ਪਿਆ ਸੀਗਾ। ਫਿਰ ਮੈਂ ਪੈਪ ਲਾ ਕੇ ਨਾ, ਇਹ ਤਾਂ ਟਾਈਲਾਂ ਜਿਹੜੀਆਂ ਹੈਗੀਆਂ ਨੇ, ਉਹ ਤਾਂ ਰੜਕਾ ਮਾਰਨ ਨਾਲ ਵੀ ਸਾਫ਼ ਹੋ ਸਕਦੀਆਂ ਸੀਗੀਆਂ, ਬਟ ਨਹੀਂ, ਇਹ ਜ਼ਿਆਦਾ ਗੰਦੀਆਂ ਹੋਈਆਂ ਪਈਆਂ ਸੀਗੀਆਂ, ਇਹਨਾਂ ਨੂੰ ਇੱਕ ਵਾਰ ਧੋਣਾ ਹੀ ਪੈਣਾ ਸੀਗਾ। ਧੋ ਕੇ ਜਿਹੜਾ ਇਹ ਚਮਕ ਜਾਣੀਆਂ ਨੇ, ਐਨ ਸਾਫ਼ ਹੋ ਜਾਣਾ ਨਾਲੇ ਵਿਹੜਾ, ਹੈ ਨਾ ਜੀ।
ਕਿਉਂਕਿ ਗੈਸਟ ਆਣੇ ਨੇ, ਉਹਨਾਂ ਕਰਕੇ ਫਿਰ ਮੈਨੂੰ ਇਹ ਜਿਹੜਾ ਸਾਰਾ ਕੁਛ ਧੋਣਾ ਹੀ ਪੈਣਾ ਸੀਗਾ। ਅਤੇ ਵੈਸੇ ਤਾਂ ਪਾਣੀ ਦੀ ਵੇਸਟਿੰਗ ਹੀ ਹੈ, ਮੈਂ ਵੀ ਕਦੇ ਕਦੇ ਧੋਂਦੀ ਹੁੰਦੀ ਕਦੀ ਹੀ ਧੋਂਦੀ ਹੁੰਦੀ ਹਾਂ, ਬਟ ਇੱਥੇ ਮੈਂ ਜਿਹੜਾ ਅੱਜ ਧੋ ਲਿਆ, ਮਤਲਬ ਮੈਨੂੰ ਲੱਗਦਾ 15-20 ਦਿਨ ਤੋਂ ਉੱਪਰ ਹੋ ਗਏ ਹੋਣੇ ਆ ਧੋਏ ਨੂੰ, ਬਹੁਤ ਜ਼ਿਆਦਾ ਗੰਦਾ ਹੋਇਆ ਪਿਆ ਸੀਗਾ। ਫਿਰ ਮੈਂ ਜਿਹੜਾ ਚੰਗੀ ਤਰ੍ਹਾਂ ਆਪਣਾ ਵਿਹੜਾ ਉਹ ਧੋ ਲਿਆ, ਫਿਰ ਮੈਂ ਮੋਹਰਲਾ ਵਿਹੜਾ ਵੀ ਧੋ ਲਿਆ ਸੀਗਾ ਐਨ ਚੰਗੀ ਤਰ੍ਹਾਂ। ਮੇਰੇ ਕੱਪੜੇ ਜਿਹੜੇ ਹੈਗੇ ਆ ਉਹ ਗਿੱਲੇ ਹੋ ਗਏ ਸੀਗੇ ਪਜਾਮਾ, ਅਤੇ ਫਿਰ ਮੈਂ ਅੰਦਰ ਆਈ, ਮੈਂ ਕਿਹਾ ਪਹਿਲਾਂ ਮੈਂ ਬਰੱਸ਼ ਕਰਕੇ ਨਹਾ ਲਵਾਂ, ਹੈ ਨਾ, ਕਿਉਂਕਿ ਠੰਡ ਬਹੁਤ ਜ਼ਿਆਦਾ, ਵੈਸੇ ਵੀ ਮੈਨੂੰ ਠੰਡ ਲੱਗ ਗਈ ਹੈ ਐਨ ਚੰਗੀ ਤਰ੍ਹਾਂ, ਖਾਂਸੀ ਜ਼ੁਕਾਮ ਬਹੁਤ ਜ਼ਿਆਦਾ ਹੋ ਗਿਆ ਅਤੇ ਆਪਣੇ ਆਪ ਦਾ ਮੈਂ ਬਿਲਕੁਲ ਧਿਆਨ ਨਹੀਂ ਰੱਖਿਆ ਹੈਗਾ ਅਤੇ ਹੁਣ ਮੈਂ ਹੋ ਗਈ ਹਾਂ ਬਿਮਾਰ। ਨਹਾ ਕੇ ਆ ਗਈ ਸੀ, ਮੈਂ ਸੋਚਿਆ ਕਿ ਪਹਿਲਾਂ ਮੈਂ ਨਾ ਚਾਹ ਪੀ ਲਵਾਂ ਕਿਉਂਕਿ ਠੰਡ ਲੱਗਦੀ ਪਈ ਸੀ। ਇੱਥੇ ਮੈਨੂੰ ਫੀਲ ਹੁੰਦਾ ਪਿਆ ਸੀ ਕਿ ਮੈਨੂੰ ਬੁਖਾਰ ਚੜ੍ਹ ਰਿਹਾ, ਫਿਰ ਵੀ ਮੈਂ ਥੋੜ੍ਹਾ ਗੌਰ ਨਹੀਂ ਕੀਤਾ। ਇੱਥੇ ਮੈਂ ਦਹੀਂ ਲਗਾਈ ਸੀਗੀ ਰਾਤ, 2 ਕਿਲੋ ਦੁੱਧ ਜਮਾਇਆ ਸੀਗਾ, ਬਟ ਉਹ ਨਹੀਂ ਜੰਮਿਆ। ਮੈਂ ਕੱਪੜਾ ਵੀ ਮੋਟੇ 'ਚ ਲਪੇਟ ਕੇ ਰੱਖਿਆ, ਬਟ ਪਤਾ ਨਹੀਂ ਕਿਉਂ ਜੰਮਿਆ ਨਹੀਂ ਹੈਗਾ। ਅਤੇ ਫਿਰ ਦਹੀਂ ਤਾਂ ਅਸੀਂ ਫਿਰ ਮੁੱਲ ਹੀ ਲਿਆਂਦੀ ਸੀਗੀ 100 ਰੁਪਏ ਦੀ। ਇੱਥੇ ਮੈਂ ਰੂਮ 'ਚ ਆ ਗਈ ਸੀ, ਮੈਂ ਕਿਹਾ ਚਲੋ ਜਰਾਬਾਂ ਜਰੂਬਾਂ ਪਾ ਲੈਂਦੀ ਹਾਂ, ਕਿਉਂਕਿ ਮੈਨੂੰ ਨਾ ਠੰਡ ਲੱਗਦੀ ਪਈ ਸੀਗੀ। ਪਤਾ ਨਹੀਂ ਕੀ ਗੱਲ ਹੋ ਗਈ, ਠੰਡ ਸੀਗੀ ਹੈ ਨਾ, 4 ਵਜੇ ਉੱਠ ਗਈ ਸੀ। ਫਿਰ ਮੈਂ ਪਾਣੀ ਪੂਣੀ ਦਾ ਕੰਮ ਬਾਹਰ ਕਰਦੀ ਰਹੀ ਹਾਂ, ਇੱਦਾਂ ਹੀ ਠੰਡ ਤਾਂ ਲੱਗਣੀ ਹੋਈ ਸੀਗੀ। ਹੁਣ ਤਾਂ ਮੈਂ ਮਤਲਬ ਇਹ ਐਡੀਟਿੰਗ ਮੈਂ ਅਗਲੇ ਦਿਨ ਕਰਦੀ ਪਈ ਹਾਂ ਅਤੇ ਮੈਨੂੰ ਨਾ ਮੈਂ ਚੰਗੀ ਤਰ੍ਹਾਂ ਬਿਮਾਰ ਹੋਈ ਹਾਂ, ਬੁਖਾਰ ਵੀ ਹੋਇਆ ਅਤੇ ਖਾਂਸੀ ਜ਼ੁਕਾਮ ਬਹੁਤ ਜ਼ਿਆਦਾ ਹੋਇਆ ਅਤੇ ਆਵਾਜ਼ ਤੋਂ ਵੀ ਤੁਹਾਨੂੰ ਪਤਾ ਹੀ ਲੱਗਦਾ ਹੋਣਾ। ਅਤੇ ਇੱਥੇ ਮੈਂ ਜਿਹੜਾ ਆਪਣਾ ਧੂਪ ਬੱਤੀ ਕੀਤਾ, ਠੀਕ ਹੈ ਜੀ, ਇਹ ਮੇਰਾ ਜਿਹੜਾ ਕਰਨਾ ਹੀ ਹੁੰਦਾ ਹੈ ਨਾ। ਚਲੋ ਇੱਥੇ ਆ ਕੇ ਤਾਂ ਇੱਕ ਸਕੂਨ ਹੁੰਦਾ ਜਿਹੜਾ ਮਿਲਦਾ ਪਰਮਾਤਮਾ ਦੇ ਘਰ ਦੇ ਵਿੱਚ। ਅਤੇ ਬਸ ਮੈਂ ਆ ਗਈ ਸੀ ਰੂਮ 'ਚ। ਇੱਥੇ ਮੈਂ ਜਿਹੜਾ ਜੈਸਮੀਨ ਇੱਥੇ ਬੈਠ ਕੇ ਪੜ੍ਹਦੀ ਹੁੰਦੀ ਹੈ ਅਤੇ ਮੈਂ ਉਹਦਾ ਸਾਰਾ ਸਮਾਨ ਵਗੈਰਾ ਸਮੇਟਿਆ, ਚਾਦਰ ਜਿਹੜੀ ਹੈਗੀ ਇਹ ਵਾਲੀ ਚੱਕ ਦਿੱਤੀ ਅਤੇ ਹੁਣ ਮੈਂ ਇੱਥੇ ਨਵੀਂ ਚਾਦਰ ਵਿਛਾ ਦੂੰਗੀ। ਇਹ ਵਾਲੀ ਅਸੀਂ ਚਾਦਰ ਲੈ ਕੇ ਆਏ ਸੀਗੇ, ਇਹ ਆਈ ਸੀਗੀ ਜੀ 550 ਦੀ, 580 ਰੁਪਏ ਦੀ ਕਹਿੰਦਾ ਸੀਗਾ, 550 ਲਿਆ, ਪਤਾ ਨਹੀਂ, ਆਹੋ 550 ਹੀ ਲਿਆ ਉਹਨੇ। ਅਤੇ ਇਹ ਮੈਂ ਜਿਹੜੀ ਹੈਗੀ ਆ ਚੰਗੀ ਤਰ੍ਹਾਂ ਹੈ ਨਾ ਫੋਲਡ ਕਰਕੇ ਵਿੱਚ ਨੂੰ ਸਾਈਡਾਂ ਤੋਂ ਫਸਾ ਕੇ ਇਹਨੂੰ ਅਤੇ ਚੰਗੀ ਤਰ੍ਹਾਂ ਜਿਹੜੀ ਮੈਂ ਵਿਛਾ ਦਿੱਤੀ ਹੈ। ਇਹ ਚਾਦਰ ਇੰਨੀ ਸੋਹਣੀ ਲੱਗੀ ਹੈ, ਬਹੁਤ ਜ਼ਿਆਦਾ ਸੋਹਣੀ ਲੱਗਦੀ ਪਈ ਸੀ। ਫਿਰ ਇਹਦੇ ਜਿਹੜੇ ਪਿੱਲੋ ਹੈ ਉਹਨਾਂ 'ਤੇ ਵੀ ਕਵਰ ਚੜ੍ਹਾ ਦਿੱਤੇ ਨੇ, ਠੀਕ ਹੈ ਜੀ, ਦੋਨਾਂ ਪਿੱਲੋ 'ਤੇ ਚੜ੍ਹਾ ਕੇ ਅਤੇ ਗੱਦੀਆਂ ਇਹਨਾਂ ਦੇ ਉੱਪਰ ਰੱਖ ਦਿੱਤੀ ਹੈ। ਅਤੇ ਮੇਰੇ ਤੋਂ ਬੋਲਿਆ ਵੀ ਨਹੀਂ ਜਾਂਦਾ ਪਿਆ ਅਤੇ ਕਿਉਂਕਿ ਸਿਹਤ ਨਹੀਂ ਨਾ ਠੀਕ ਹੈਗੀ। ਫਿਰ ਮੈਂ ਝਾੜੂ ਜਿਹੜਾ ਹੈਗਾ ਉਹ ਚੱਕ ਲਿਆ ਅਤੇ ਝਾੜੂ ਮਾਰਿਆ ਮੈਂ ਚੰਗੀ ਤਰ੍ਹਾਂ ਸਾਰੇ ਘਰ ਦੇ ਵਿੱਚ। ਫਿਰ ਮੈਂ ਆ ਗਈ ਸੀ ਡਰਾਇੰਗ ਰੂਮ 'ਚ, ਇੱਥੇ ਵੀ ਜਿਹੜੀ ਡਸਟਿੰਗ ਵਗੈਰਾ ਹੈਗੀ ਆ ਉਹ ਕਰਨੀ ਹੈ। ਇੱਥੇ ਜਿਹੜੇ ਇੱਥੇ ਬੈਠਦੇ ਰਹਿੰਦੇ ਨਾ ਬੱਚੇ ਬੁੱਚੇ, ਅਤੇ ਫਿਰ ਆਹ ਜਿਹੜੇ ਇਹਦੇ ਸੋਫਿਆਂ ਦੇ ਕਵਰ ਹੈ, ਇਹ ਇਕੱਠੇ ਹੋ ਜਾਂਦੇ ਨੇ। ਫਿਰ ਮੈਂ ਇਹ ਵੀ ਚੰਗੀ ਤਰ੍ਹਾਂ ਜਿਹੜੇ ਹੈਗੇ ਆ ਉਹ ਵਿਛਾ ਦਿੱਤੇ। ਇਹਨਾਂ ਨੂੰ ਵਿੱਚ ਨੂੰ ਫੋਲਡ ਕਰਕੇ ਐਨ ਚੰਗੀ ਤਰ੍ਹਾਂ ਗੱਦੀਆਂ ਜਿਹੜੀਆਂ ਇਹਨਾਂ ਦੇ ਉੱਤੇ ਲਾ ਦਊਂਗੀ ਜੀ। ਅਤੇ ਇੱਥੇ ਵੀ ਮੈਂ ਝਾੜੂ ਤਾਂ ਮਾਰ ਲਿਆ ਮੈਂ ਸਾਰੇ ਘਰ ਦੇ ਵਿੱਚ, ਬਸ ਮੇਰੀ ਜਿਹੜੀ ਇੱਥੇ ਝਾੜ ਚੜਾਈ ਹੈ ਮਾੜੀ ਮੋਟੀ ਗਿੱਲਾ ਕੱਪੜਾ ਕਰਕੇ, ਇਹਦੀ ਗੱਦੀਆਂ ਦੀ ਜਿਹੜੀ ਜਿੱਪਾਂ ਉਹ ਖਰਾਬ ਹੋ ਗਈਆਂ ਨੇ। ਅਤੇ ਦੇਖਦੀ ਹਾਂ ਮੈਂ ਕਿਆ ਇਹਨਾਂ ਨੂੰ ਕਿਹਾ ਵੀ ਸੀਗਾ ਕਿ ਬਾਜ਼ਾਰ ਤੋਂ ਨਾ ਜਿਹੜੀ ਜਿੱਪ ਹੈਗੀ ਉਹ ਲੈ ਆਉਂਦੇ ਆ ਵੀ ਮੈਂ ਲਗਾ ਲਊਂਗੀ, ਹੈ ਨਾ। ਅਤੇ ਇਹਨਾਂ ਦਾ ਵੀ ਟਾਈਮ ਨਹੀਂ ਲੱਗਦਾ ਹੈਗਾ, ਬਿਜ਼ੀ ਬਾਹਲੇ ਰਹਿੰਦੇ ਆ ਨਾ। ਅਤੇ ਬਸ ਫਿਰ ਮੈਂ ਜਿਹੜਾ ਗਿੱਲਾ ਕੱਪੜਾ ਕਰਕੇ ਸੋਫਿਆਂ 'ਤੇ ਫੇਰਿਆ ਅਤੇ ਟੇਬਲ 'ਤੇ ਫੇਰਿਆ ਅਤੇ ਮੈਂ ਦੂਜੇ ਰੂਮ 'ਚ ਆ ਗਈ ਸੀ। ਦੂਜੇ ਰੂਮ 'ਚ ਮੈਂ ਆਹ ਵਾਲੀ ਚਾਦਰ ਵਿਛਾਈ ਹੋਈ ਹੈਗੀ ਤਾਂ ਇਹ ਕੋਟਨ ਦੀ ਹੈ, ਬਟ ਮੈਂ ਚਲੋ ਮੈਂ ਕਿਹਾ ਵਿਛਾ ਦਿੰਦੀ ਹਾਂ। ਅਤੇ ਇਹ ਮੈਂ ਕੱਲ੍ਹ ਹੀ ਧੋਈਆਂ ਸੀਗੀਆਂ ਚਾਦਰਾਂ। ਅਤੇ ਬਸ ਇੱਥੇ ਜਿਹੜਾ ਬੈੱਡ ਦੇ ਉੱਤੇ ਮੈਂ ਜਿਹੜਾ ਕੱਪੜਾ ਗਿੱਲਾ ਕਰਕੇ ਐਨ ਚੰਗੀ ਤਰ੍ਹਾਂ ਹੈ ਨਾ ਇੱਥੇ ਵੀ ਫੇਰ ਦਿੱਤਾ ਅਤੇ ਦਰਵਾਜ਼ੇ ਵੀ ਮੈਂ ਜਿਹੜੇ ਸਾਫ਼ ਕਰ ਦਿੱਤੇ। ਇਹ ਵਾਲੇ ਅੰਦਰ ਸਾਡੇ ਬੈੱਡਰੂਮ ਦਾ ਦਰਵਾਜ਼ਾ ਅਤੇ ਇਹਦੇ ਵੀ ਇਹ ਗੰਦਾ ਹੋਇਆ ਪਿਆ ਸੀ, ਮਿੱਟੀ ਮੁੱਟੀ ਹੈ ਨਾ, ਧੂੜ ਵਗੈਰਾ ਉੱਡਦੀ ਹੈ। ਅਤੇ ਇੱਥੇ ਤੋਂ ਵੀ ਪਤਾ ਲੱਗਦਾ ਨਾ, ਉਹ ਦੇਖੋ ਧੂੜ ਝਮਕਦੀ ਪਈ ਹੈ। ਅਤੇ ਇਹ ਵੀ ਮੈਂ ਜਿਹੜਾ ਗਿੱਲਾ ਕਰਕੇ ਦਰਵਾਜ਼ੇ 'ਤੇ ਕੱਪੜਾ ਫੇਰਿਆ। ਅਤੇ ਫਿਰ ਇਹ ਜਿਹੜੇ ਹੈਗੇ ਸਬਜ਼ੀਆਂ ਸੁਬਜ਼ੀਆਂ ਲਿਆਂਦੀਆਂ ਸੀਗੀਆਂ ਇਹਨਾਂ ਨੇ, ਅਤੇ ਆਹ ਪਨੀਰ ਲਿਆਂਦਾ, ਅੱਧਾ ਕਿੱਲੋ ਹੀ ਪਨੀਰ ਲਿਆਂਦਾ ਸੀਗਾ। ਅਤੇ ਜਿਹੜੀਆਂ ਸਬਜ਼ੀਆਂ ਮੈਂ ਸਾਰੀਆਂ ਟੋਕਰੀ ਦੇ ਵਿੱਚ ਪਿਆਜ਼ ਵਗੈਰਾ, ਆਲੂ ਵਗੈਰਾ ਪਾ ਕੇ ਰੱਖਤੇ ਸੀ, ਸਬਜ਼ੀਆਂ ਮੈਂ ਬਾਹਰ ਲੈ ਜਾਊਂਗੀ ਹੁਣ। ਅਤੇ ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਨਾ ਮਟਰ ਛਿੱਲ ਦਿਓ ਅਤੇ ਬਾਕੀ ਸਬਜ਼ੀਆਂ ਮੈਂ ਕੱਟ ਲੈਂਦੀ ਹਾਂ। ਇੱਥੇ 12 ਵਜੇ ਦਾ ਟਾਈਮ ਹੋ ਗਿਆ ਸੀਗਾ, 12 ਕੁ ਵੱਜ ਗਏ ਸੀਗੇ। ਅਤੇ ਗੱਗੂ ਵੀਡੀਓ ਬਣਾਉਂਦਾ ਪਿਆ ਸੀ। ਮੈਂ ਕਿਹਾ ਤੂੰ ਤਾਂ ਵੀਡੀਓ ਖਰਾਬ ਕਰਦਾ ਪਿਆ, ਹਿਲਾਈ ਜਾਂਦਾ। ਅਤੇ ਫਿਰ ਮੈਂ ਟਰਾਈਪੋਡ ਲਾ ਕੇ ਹੀ ਵੀਡੀਓ ਜਿਹੜੀ ਹੈਗੀ ਆ ਉਹ ਸ਼ੂਟ ਕੀਤੀ ਸੀਗੀ ਅੱਗੇ ਤੋਂ ਅਗਲੀ। ਅਤੇ ਇੱਥੇ ਜਿਹੜੀ ਮੈਂ ਗੋਭੀ ਕੱਟ ਲਈ ਹੈ ਅਤੇ ਵਿੱਚ ਸ਼ਿਮਲਾ ਮਿਰਚ ਪਾਵਾਂਗੇ, ਬੈਂਗਣ ਨੇ, ਉਹ ਹਰੇ ਮਟਰ ਨੇ, ਗਾਜਰਾਂ ਨੇ, ਠੀਕ ਹੈ ਜੀ। ਅਤੇ ਇਹ ਜਿਹੜੀ ਮੈਂ ਆਪਣੀ ਸਬਜ਼ੀ ਹੈਗੀ ਆ ਇਹ ਕੱਟਦੀ ਪਈ ਹਾਂ, ਇਹ ਛਿੱਲਦੇ ਪਏ ਆ ਮਟਰ। ਅਤੇ ਇਹ ਕਹਿੰਦੇ ਤੂੰ ਤਾਂ ਛੇਤੀ ਛੇਤੀ ਕੱਟੀ ਜਾਂਦੀ ਅਤੇ ਮੈਂ ਤਾਂ ਹਜੇ ਦੋ ਕੁ ਮਟਰ ਹੀ ਕੱਢੇ ਨੇ, ਮੈਂ ਸਬਜ਼ੀ ਕੱਟ ਕੇ ਪਾਸੇ ਬਹਿ ਜਾਣਾ ਅਤੇ ਇਹ ਆਪਣਾ ਹੌਲੀ ਹੌਲੀ ਮਟਰ ਛਿੱਲੀ ਗਏ, ਠੀਕ ਹੈ ਜੀ। ਮੈਂ ਆਪਣੀ ਸਾਰੀ ਸਬਜ਼ੀ ਛਿੱਲ ਲਈ ਹੈ ਅਤੇ ਇਹਨਾਂ ਤੋਂ ਮਟਰ ਹੀ ਚਾਰ ਨਿਕਲੇ ਨੇ। ਇਹ ਕਹਿੰਦੇ ਤੂੰ ਤਾਂ ਰੋਜ਼ ਦਾ ਤੇਰਾ ਕੰਮ ਹੈ ਸਬਜ਼ੀ ਸੁਬਜ਼ੀ ਕੱਟਣ ਦਾ ਅਤੇ ਤੈਨੂੰ ਪੂਰਾ ਐਕਸਪੀਰੀਅੰਸ ਹੋਇਆ ਪਿਆ। ਇੱਥੇ ਮੈਂ ਜਾਣਾ ਸੀਗਾ ਬਾਜ਼ਾਰ ਅਤੇ ਮੈਂ ਆਪਣਾ ਸੂਟ ਕਰਦੀ ਪਈ ਸੀ ਪ੍ਰੈਸ। ਹਲਕੀ ਹਲਕੀ ਜਿਹੜੀ ਮੈਂ ਪ੍ਰੈਸ ਹੈਗੀ ਉਹ ਮਾਰ ਲਈ ਸੂਟ ਦੇ, ਕਿਉਂਕਿ ਬਾਜ਼ਾਰ ਤੋਂ ਨਾ ਅਸੀਂ ਇੱਕ ਤਾਂ ਉਹ ਲੈ ਕੇ ਆਉਣਾ, ਕੁਛ ਲਿਆਉਣਾ, ਸੂਟ ਲਿਆਉਣੇ ਸੀਗੇ, ਉਹਨਾਂ ਨੂੰ ਦੇਣੇ ਸੀਗੇ ਜਿਹੜੇ ਦੋ ਸੂਟ ਲਿਆਂਦੇ ਨੇ। ਅਤੇ ਦੀਦੀ ਵਾਸਤੇ ਅਸੀਂ ਕੋਟਨ ਦਾ ਸੂਟ ਲੈ ਕੇ ਆਏ ਸੀਗੇ ਅਤੇ ਜਿਹੜੀ ਬਹੂ ਆਉਣਾ ਸੀਗਾ ਜਿਹਨੇ, ਉਹਦੇ ਵਾਸਤੇ ਅਸੀਂ ਲਿਆਏ ਸੀਗੇ ਸਿਆਲ ਵਾਲਾ, ਸਰਦੀ ਵਾਲਾ ਸੂਟ। ਅਤੇ ਬਸ ਫਿਰ ਮੈਂ ਜਿਹੜਾ ਆਪਣੇ ਸੂਟ ਨੂੰ ਹਲਕੀ ਫੁਲਕੀ ਪ੍ਰੈਸ ਹੈਗੀ ਆ ਉਹ ਮਾਰੀ ਅਤੇ ਇਹੀ ਸੂਟ ਮੈਂ ਬਾਅਦ ਵਿੱਚ ਪਾ ਰੱਖੂਗੀ। ਪਹਿਲਾਂ ਮੇਰਾ ਉਹ ਸੀਗਾ ਕਿ ਮੈਂ ਜਿਹੜਾ ਮੈਂ ਪਾਇਆ ਹੋਇਆ ਨਾ ਸੂਟ ਇਹੀ ਪਾ ਕੇ ਰੱਖੂਗੀ, ਬਟ ਫਿਰ ਮੈਂ ਕਿਹਾ ਨਹੀਂ, ਇਹ ਚੰਗਾ ਜਿਹਾ ਵੀ ਨਹੀਂ ਲੱਗਦਾ ਪਿਆ। ਫਿਰ ਮੈਂ ਜਿਹੜਾ ਸੂਟ ਮੈਂ ਪ੍ਰੈਸ ਕਰਦੀ ਪਈ ਹਾਂ ਸ਼ਿਮਰ ਵਾਲਾ, ਇਹ ਮੈਂ ਨਾ ਕਢਾਈ ਕਰਵਾਈ ਸੀ ਇਹ ਸੂਟ 'ਤੇ, ਫਿਰ ਮੈਂ ਇਹੀ ਸੂਟ ਪਾਉਂਗੀ। ਇੱਥੇ ਮੈਂ ਅੰਦਰ ਆ ਗਈ ਸੀ, ਬਸ ਮੈਂ ਹਲਕੇ ਜਿਹੇ ਵਾਲ ਵਾਹੇ, ਕੰਘੀ ਕੀਤੀ ਅਤੇ ਹੋਰ ਤੇ ਮੈਂ ਕੁਛ ਨਹੀਂ ਸੀ ਕੀਤਾ, ਬਸ ਵਾਲ ਕੰਘੀ ਕੁੰਘੀ ਕਰਕੇ ਹੀ ਚਲੀ ਗਈ ਸੀਗੀ। ਦੋ ਕੁ ਵਾਲ ਰਹਿ ਗਏ ਨੇ ਮੇਰੇ ਅਤੇ ਅਸੀਂ ਸਾਰਾ ਸਮਾਨ ਲੈ ਆਏ ਘਰੇ। ਅਤੇ ਹੁਣ ਮੈਂ ਜਿਹੜਾ ਸਬਜ਼ੀ ਨੂੰ ਹੈਗਾ ਉਹ ਤੜਕਾ ਲਗਾਉਣ ਲੱਗੀ ਹਾਂ ਜੀ। ਠੀਕ ਹੈ ਜੀ, ਇੱਥੇ ਮੈਂ ਦੋ ਕੜਛੀਆਂ, ਡੇਢ ਕੜਛੀ ਮੈਂ ਤੇਲ ਦੀ ਪਾਈ ਹੈ। ਅਤੇ ਪਹਿਲਾਂ ਮੈਂ ਦੂਰ ਤੋਂ ਹੀ ਸ਼ੂਟ ਕਰਨ ਲੱਗ ਗਈ ਸੀਗੀ, ਫਿਰ ਨਾ ਮੈਂ ਟਰਾਈਪੋਡ ਜਿਹੜਾ ਨਾ ਉੱਪਰ ਰੱਖ ਲਿਆ ਸੀ ਸ਼ੈਲਫ ਦੇ, ਚੱਕ ਕੇ ਮੈਂ ਕਿਹਾ ਚਲੋ ਨੇੜੇ 'ਤੇ ਸ਼ੂਟ ਕਰਦੀ ਹਾਂ ਅਤੇ ਮੈਂ ਤੁਹਾਨੂੰ ਵੀ ਦੱਸਦੀ ਹਾਂ ਵੀ ਮੈਂ ਕਿਵੇਂ ਕਿਵੇਂ ਜਿਹੜੀ ਸਬਜ਼ੀ ਹੈਗੀ ਆ ਉਹ ਬਣਾਈ ਹੈ। ਅਤੇ ਹੁਣ ਮੈਂ ਇੱਥੇ ਮਤਲਬ 4 ਕੁ ਵੱਜ ਗਏ ਸੀਗੇ, ਹਾਂ 4 ਵੱਜ ਗਏ ਸੀਗੇ। 4 ਵਜੇ ਮੈਂ ਜਿਹੜਾ ਆਪਣਾ ਸਬਜ਼ੀ ਸੁਬਜ਼ੀ ਦਾ ਕਰਨ ਲੱਗ ਗਈ ਸੀ, ਕਿਉਂਕਿ 7:30 ਵਜੇ ਉਹ ਆਉਣਗੇ ਅਤੇ 7:30 ਵਜੇ ਦਾ ਟਾਈਮ ਦਿੱਤਾ ਹੋਇਆ ਉਹਨਾਂ ਨੂੰ ਰੋਟੀ ਦਾ। ਠੀਕ ਹੈ ਜੀ, ਅਤੇ ਮੈਨੂੰ ਐਂ ਸੀਗਾ ਕਿ 4 ਵਜੇ ਤੋਂ ਮੇਰੇ ਸਾਰਾ ਸਮਾਨ ਬਣ ਜੂਗਾ ਵੈਸੇ ਤਾਂ ਹੈ ਨਾ, ਪੂਰਾ ਮਤਲਬ ਦੋ ਸਬਜ਼ੀਆਂ ਬਣਾਉਣੀਆਂ ਨੇ, ਖੀਰ ਬਣਾਉਣੀ ਆ, ਉਦੋਂ ਤੱਕ ਮੇਰਾ ਸਾਰਾ ਕੰਪਲੀਟ ਹੋ ਜੂਗਾ। ਅਤੇ ਬਸ ਇੱਥੇ ਫਿਰ ਜਿਹੜਾ ਮੈਂ ਹੈਗਾ ਮਿਰਚ ਔਰ ਅਦਰਕ ਚਿੱਲੀ ਕਟਰ ਦੇ ਵਿੱਚ ਇਹ ਵਾਲੀ 'ਚ ਕੱਟਦੇ ਪਏ ਸੀਗੇ। ਅਤੇ ਬਾਕੀ ਤਾਂ ਮੈਂ ਸਾਰਾ ਸਮਾਨ ਰੈਡੀ ਕੀਤਾ ਹੋਇਆ। ਨੀਚੇ ਇਹ ਵੀ ਬੈਠੇ ਸੀਗੇ, ਇਹ ਲੱਗੇ ਹੋਏ ਸੀਗੇ ਲਸਣ ਛਿੱਲਣ, ਇਹਨਾਂ ਨੇ ਬਣਾਉਣੀ ਸੀ ਨਾ ਪਨੀਰ ਦੀ ਸਬਜ਼ੀ ਅਤੇ ਉਹਦੇ ਵਾਸਤੇ ਲਸਣ ਵਗੈਰਾ ਇਹ ਛਿੱਲਦੇ ਪਏ ਸੀਗੇ। ਅਤੇ ਮੈਂ ਕਿਹਾ ਤੁਸੀਂ ਆਪਣਾ ਜਿਹੜਾ ਹੈਗਾ ਉਹ ਰੈਡੀ ਕਰ ਲਓ, ਜਦ ਮੈਂ ਨਾ ਸਬਜ਼ੀ ਨੂੰ ਤੜਕਾ ਲਗਾ ਦਿੰਦੀ ਹਾਂ। ਠੀਕ ਹੈ, ਅਤੇ ਮੇਰੇ ਤੋਂ ਨਾ ਬੋਲਿਆ ਵੀ ਨਹੀਂ ਜਾਂਦਾ ਪਿਆ, ਸਿਹਤ ਬਹੁਤ ਜ਼ਿਆਦਾ ਖਰਾਬ ਹੋਈ ਪਈ ਹੈ। ਇੱਥੇ ਜਿਹੜੇ ਮੇਰੇ ਟਮਾਟਰ ਹੈਗੇ ਆ ਮੈਂ ਉਹ ਵੀ ਕੱਟਣੇ ਆ ਹਾਲੇ। ਵੈਸੇ ਮੈਂ ਟਮਾਟਰ ਵੀ ਕੱਟਣੇ ਆ, ਮਿਰਚਾਂ ਅਦਰਕ ਕੱਟ ਲਿਆ ਮੈਂ, ਮਿਰਚਾਂ ਕੱਢਣੀਆਂ ਨੇ ਬਸ। ਇਹ ਇਸੇ ਚਿੱਲੀ ਕਟਰ 'ਚ ਕੱਟ ਲੂੰਗੀ। ਅਸੀਂ ਅੱਜ ਦੂਜਾ ਵੀ ਲਿਆਂਦਾ, ਜਿਹੜਾ ਇੱਕ ਹੋਰ ਚਿੱਲੀ ਕਟਰ ਨਹੀਂ ਹੁੰਦਾ ਜਿਹੜਾ ਉੱਪਰ ਤੋਂ ਦੱਬ ਕੇ ਚੱਲਦਾ, ਉਹ ਵੀ ਲਿਆਂਦਾ ਸਮਾਨ ਜੇ ਕੱਟਣ ਵਾਲਾ, ਉਹਨੂੰ ਪਤਾ ਨਹੀਂ ਕੀ ਕਹਿੰਦੇ ਨੇ, ਮੇਰੇ ਮੂਹਰੇ ਮੂਹਰੇ ਘੁੰਮੀ ਜਾਂਦਾ ਪਿਆ, ਮੈਨੂੰ ਯਾਦ ਨਹੀਂ ਆਉਂਦਾ ਪਿਆ। ਅਤੇ ਜਿਹੜਾ ਜੀਰਾ ਵੀ ਚੱਕ ਲਿਆ, ਬਾਕੀ ਇਹ ਥੋੜ੍ਹਾ ਜਿਹਾ ਹੋਰ ਵੀ ਸਮਾਨ ਲੈ ਕੇ ਆਏ ਸੀਗੇ। ਅਤੇ ਮੈਂ ਨਾ ਇੱਥੇ ਦੇਖਣ ਲੱਗ ਗਈ ਸੀ ਕਿ ਵੀਡੀਓ ਬਣਦੀ ਹੈ ਕਿ ਨਹੀਂ, ਕਿਉਂਕਿ ਵੀਡੀਓ ਦਾ ਬਹੁਤ ਪੰਗਾ ਪਿਆ ਅਤੇ ਬਣਦੀ ਨਹੀਂ ਹੈਗੀ। ਇੱਥੇ ਮੈਂ ਇੱਕ ਚਮਚ ਪਾਊਂਗੀ, ਮੈਂ ਹੁਣ ਲਸਣ ਪਾ ਲਿਆ ਅਤੇ ਇੱਕ ਚਮਚ ਮੈਂ ਪਾਊਂਗੀ ਜੀਰੇ ਦਾ। ਲਸਣ ਨੂੰ ਹਲਕਾ ਜਿਹਾ ਮੈਂ ਭੁੰਨ ਲਊਂਗੀ। ਇਹ ਵਾਲੀ ਕੜਾਹੀ ਮੈਂ ਦੀਦੀ ਹੁਣਾਂ ਦੀ ਲਿਆਂਦੀ ਕਿਉਂਕਿ ਸਾਡੀ ਛੋਟੀ ਹੈ ਨਾ, ਫਿਰ ਨਹੀਂ ਬਣਨਾ ਸੀਗਾ। ਅਤੇ ਇੱਕ ਸਾਈਡ ਮੈਂ ਚਾਹ ਰੱਖੀ ਹੈ, ਮੈਨੂੰ ਐ ਕਿ ਮੈਂ ਚਾਹ ਵੀ ਪੀ ਲਾਂ ਨਾਲ ਹੀ ਤੜਕਾ ਲਗਾਉਂਦੇ ਸਾਰ, ਉਹ ਤੋਂ ਬਾਅਦ ਮੈਂ ਚਾਹ ਪੀ ਲੂੰਗੀ, ਕਿਉਂਕਿ ਚਾਹ ਦਾ ਵੀ ਟਾਈਮ ਹੋ ਗਿਆ ਨਾ, 4 ਵੱਜ ਗਏ ਵੇ ਨੇ। ਅਤੇ ਮੈਂ ਹੁਣ ਆਪਣਾ ਜਿਹੜਾ ਟਰਾਈਪੋਡ ਉੱਪਰ ਰੱਖ ਲਿਆ ਚੱਕ ਕੇ, ਅਤੇ ਵਿੱਚ ਮੈਂ ਜੀਰਾ ਜੂਰਾ ਪਾ ਕੇ ਫਿਰ ਮੈਂ ਪਿਆਜ਼ ਵੀ ਪਾ ਲਿਆ ਸੀਗਾ, ਗੋਲਡਨ ਬਰਾਊਨ ਕਰ ਲਿਆ, ਵਿੱਚ ਪਾਤੇ ਆ ਟਮਾਟਰ। ਟਮਾਟਰ ਮੈਂ 4 ਟਮਾਟਰ ਕੱਟੇ ਸੀਗੇ। ਠੀਕ ਹੈ ਜੀ, ਇੱਕ ਚਮਚ ਪਾਉਂਗੀ ਨੂਣ ਦਾ, ਅਦਰਕ ਔਰ ਉਹ ਵੀ ਪਾਤਾ ਮੈਂ, ਮਿਰਚਾਂ ਵੀ ਪਾਤੀਆਂ ਵਿੱਚ। ਅਤੇ ਹੁਣ ਮੈਂ ਇਹਨਾਂ ਨੂੰ ਥੋੜ੍ਹੀ ਦੇਰ ਵਾਸਤੇ ਭੁੰਨ ਲੂੰਗੀ। ਉਹ ਤੋਂ ਬਾਅਦ ਜਿਹੜਾ ਮੈਂ ਆਪਣੀਆਂ ਸਾਰੀਆਂ ਸਬਜ਼ੀਆਂ ਜਿਹੜੀਆਂ ਹੈਗੀਆਂ ਉਹ ਕਰਤੀਆਂ ਵਿੱਚ ਮਿਕਸ।
ਸਬਜ਼ੀਆਂ ਸੁਬਜ਼ੀਆਂ ਵੀ ਵਿੱਚ ਪਾ ਦੂੰਗੀ। ਤੇ ਹੁਣ ਪਤਾ ਨਹੀਂ ਮੈਂ ਕੀ ਕਰਨ ਲੱਗ ਗਈ ਸੀ, ਕੁਛ ਕਰਨ ਲੱਗ ਗਈ, ਹਾਂ, ਪਾਣੀ ਕੱਢਣ ਲੱਗ ਗਈ ਸੀਗੀ। ਉਹਦੀ ਸਬਜ਼ੀ ਧੋਈ ਸੀਗੀ ਨਾ, ਤੇ ਉਹ ਵੀ ਸਬਜ਼ੀ ਸਾਰੀ ਵਿੱਚ ਮਿਕਸ ਕਰ ਲੂੰਗੀ। ਮੈਂ ਨਾ ਉਹ ਕਲੋਲੀ ਹੋ ਗਈ ਸੀ, ਜਿੱਦਾਂ ਪਾਣੀ ਧੋਈਆਂ ਸੀਗੀਆਂ ਸਬਜ਼ੀਆਂ ਤੇ ਵਿੱਚ ਪਾਣੀ ਪਾਣੀ ਘੁੰਮਣ ਲੱਗ, ਸਬਜ਼ੀ ਦੇ ਵਿੱਚ ਪਾਣੀ ਤਾਂ ਪਾਇਆ ਨਹੀਂ ਸੀਗਾ ਮੈਂ, ਬਟ ਫਿਰ ਵੀ ਪਾਣੀ ਪਾਣੀ ਜਿਹਾ ਹੋ ਗਿਆ ਸੀਗਾ। ਸਬਜ਼ੀਆਂ ਸਾਰੀਆਂ ਮੈਂ ਮਿਕਸ ਕਰ ਦਿੱਤੀਆਂ ਨੇ। ਹੁਣ ਇਹ 'ਤੇ ਦੇ ਦਾਂਗੇ ਢੱਕਣ ਜੀ, ਠੀਕ ਹੈ ਜੀ। ਇਹ ਇੰਨੇ ਬਣਦੀਆਂ ਨੇ, ਇੰਨੇ ਮੈਂ ਇਹਦੇ ਨੂੰ ਖੀਰ ਧਰ ਦੂੰਗੀ ਇੱਕ ਸਾਈਡ 'ਤੇ। ਤੇ ਖੀਰ ਵਾਸਤੇ ਮੈਂ ਪਹਿਲਾਂ ਚਾਵਲ ਹੈ ਜਿਹੜੇ ਥੋੜ੍ਹੇ ਜਿਹੇ ਪਾਣੀ ਦੇ ਵਿੱਚ ਰਿੰਨ ਲਏ ਸੀਗੇ, ਫਿਰ ਮੈਂ ਪਾ ਲਿਆ ਸੀ ਦੁੱਧ। ਅੱਧਾ ਕਿੱਲੋ ਚਾਵਲਾਂ ਤੋਂ ਥੋੜ੍ਹਾ ਜਿਹਾ ਘੱਟ ਚਾਵਲ ਪਾਏ ਸੀਗੇ, 4 ਕਿੱਲੋ ਦੁੱਧ ਸੀਗਾ। ਤੇ 4 ਕਿੱਲੋ ਦੁੱਧ ਦੇ ਵਿੱਚ ਜਿਹੜੀਆਂ ਹੈਗੀਆਂ ਮੈਂ ਉਹ ਖੀਰ ਬਣਾਈ ਹੈ। ਖੀਰ ਬਹੁਤ ਜ਼ਿਆਦਾ ਟੇਸਟੀ ਬਣੀ ਸੀਗੀ, ਸਾਰਿਆਂ ਨੇ ਬਹੁਤ ਪਸੰਦ ਕੀਤੀ। ਸਾਰੀਆਂ ਚੀਜ਼ਾਂ ਸਵਾਦ ਬਣੀਆਂ ਸੀਗੀਆਂ, ਬਹੁਤ ਸਵਾਦ ਸੀਗੀਆਂ। ਪਨੀਰ ਦੀ ਸਬਜ਼ੀ ਵੀ ਬਹੁਤ ਸਵਾਦ ਸੀ, ਜਿਹੜੀ ਮੈਂ ਆਹ ਵਾਲੀ ਸਬਜ਼ੀ ਬਣਾਈ ਸੀ ਉਹ ਵੀ ਬਹੁਤ ਜ਼ਿਆਦਾ ਟੇਸਟੀ ਬਣੀ ਸੀਗੀ, ਹੈ ਨਾ। ਤੇ ਖੀਰ ਮੈਂ ਜਿਹੜਾ ਬਾਸਮਤੀ ਟੋਟਾ ਜਿਹੜਾ ਯੂਜ਼ ਕਰਦੀ ਹੁੰਦੀ ਆ। ਤੇ ਇੱਥੇ ਫਿਰ ਮੈਂ ਆ ਗਈ ਸੀਗੀ ਇੱਧਰ, ਤੇ ਮੇਰੀ ਮਸ਼ੀਨ ਜਿਹੜੀ ਕੁੱਤੇ ਨੇ ਤਾਰ ਖਾ ਲਈ ਸੀ, ਇਸ ਕਰਕੇ ਮੈਂ ਨਾ ਟੈਂਪਰੇਰੀ ਜਿਹੜੇ ਪਰਦੇ ਆ ਉਹ ਉੱਚੇ ਕਰਦੀ ਪਈ ਸੀ। ਪਰਦੇ ਬਹੁਤ ਜ਼ਿਆਦਾ ਨੀਵੇਂ ਆ, ਸੂਈ ਦੇ ਨਾਲ ਜਿਹੜਾ ਮੈਂ ਇਹਨਾਂ ਨੂੰ ਉੱਚੇ ਕੀਤਾ, ਬਹੁਤ ਔਖਾ ਜਿਹਾ ਲੱਗਿਆ ਮੈਨੂੰ। ਤੇ ਜੇ ਤੁਸੀਂ ਮੇਰੀ ਵੀਡੀਓ 'ਤੇ ਨਵੇਂ ਹੋ ਤਾਂ ਪਲੀਜ਼ ਵੀਡੀਓ ਨੂੰ ਸਪੋਰਟ ਕਰਿਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਤੇ ਮੈਂ ਸਾਰੇ ਤੋਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਬਹੁਤ ਹੀ ਸਪੋਰਟ ਕਰੋਗੇ। ਪਲੀਜ਼ ਸਪੋਰਟ ਕਰਿਓ ਤੇ ਵੀਡੀਓ ਦੇਖਦੇ ਦੇਖਦੇ ਸੋਹਣਾ ਜਿਹਾ ਕਮੈਂਟ ਵੀ ਕਰਿਆ ਕਰੋ ਤੇ ਲਾਈਕ ਕਰਨਾ ਨਾ ਭੁੱਲਿਆ ਕਰੋ। ਕਈ ਦੇਖ ਲੈਂਦੇ ਨੇ ਬਟ ਲਾਈਕ ਨਹੀਂ ਕਰਦੇ ਨੇ। ਪਲੀਜ਼ ਤੇ ਲਾਈਕ ਵੀ ਵੀਡੀਓ ਨੂੰ ਜ਼ਰੂਰ ਕਰਿਆ ਕਰੋ। ਤੇ ਇੱਕ ਦੂਜੇ ਨੂੰ ਸਾਰੇ ਭੈਣ ਭਾਈ ਜੇ ਆਪਾਂ ਸਪੋਰਟ ਕਰਾਂਗੇ ਤਾਂ ਹੀ ਹੈ, ਹੈ ਨਾ। ਤੇ ਇੱਥੇ ਪੈਪ ਛੋਟਾ ਲੈ ਕੇ ਆਏ ਸੀਗੇ ਤੇ ਮੈਂ ਟੈਂਪਰੇਰੀ ਟੰਗ ਦਿੱਤੇ ਪਰਦੇ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੇਰੇ ਸੂਟ ਨਾਲ ਮਿਲਦੇ ਜੁਲਦੇ ਜਿਹੇ ਲੱਗਦੇ ਨੇ, ਹੈ ਨਾ, ਪਰਦੇ। ਤੇ ਪਰਦੇ ਮੈਂ ਲਾ ਤੇ, ਬਟ ਮੈਂ ਗੁੱਸੇ 'ਚ ਬਹੁਤ ਸੀਗੀ ਇਸ ਟਾਈਮ, ਕਿਉਂਕਿ ਪੈਪ ਛੋਟਾ ਹੈ ਨਾ, ਫਿਰ ਮੈਨੂੰ ਗੁੱਸਾ ਆਈ ਜਾਂਦਾ ਸੀਗਾ। ਤੇ ਇੱਥੇ ਮੈਂ ਆ ਗਈ ਕਿਚਨ 'ਚ ਤੇ ਬਾਕੀ ਗੱਲਾਂ ਹੁਣ ਮੈਂ ਤੁਹਾਡੇ ਨਾਲ ਕਿਚਨ 'ਚ ਕਰੂੰਗੀ, ਠੀਕ ਹੈ ਜੀ।
ਸਬਜ਼ੀ ਬਣਾ ਲਈ ਅਸੀਂ ਪਨੀਰ ਦੀ। ਸਬਜ਼ੀ ਸਾਰਾ ਸਮਾਨ ਰੈਡੀ ਹੈ, ਹੁਣ ਬਸ ਰੋਟੀ ਰਹਿ ਗਈ ਹੈ। ਰੋਟੀ ਜਦੋਂ ਉਹ ਆਣਗੇ ਉਦੋਂ ਬਣਾਵਾਂਗੇ। ਤੇ ਤੁਸੀਂ ਦੇਖ ਸਕਦੇ ਹੋ, ਆਹ ਸਾਡੀ ਪਨੀਰ ਦੀ ਸਬਜ਼ੀ ਹੈ, ਠੀਕ ਹੈ ਜੀ। ਤੇ ਆਹ ਸਾਡੀ ਮਿਕਸ ਸਬਜ਼ੀ ਹੈ, ਠੀਕ ਹੈ ਜੀ। ਆਹ ਸਾਡੀ ਦਹੀਂ ਹੈ, ਰਾਇਤਾ, ਤੇ ਆਹ ਹੋ ਗਈ ਸਾਡੀ ਖੀਰ। ਖੀਰ ਵੀ ਬਣਾਈ ਹੈ। ਇਹ ਅਸੀਂ ਚੀਜ਼ਾਂ ਬਣਾਈਆਂ ਨੇ। ਤੇ ਦੇਖੋ ਹੁਣ ਉਹ ਕਦੋਂ ਆਉਂਦੇ ਆ ਤੇ ਕਦੋਂ ਆਪਾਂ ਫ੍ਰੀ ਹੁੰਦੇ ਆ। ਬਸ ਫਿਰ ਤੁਹਾਨੂੰ ਰੁਕ ਕੇ ਮਿਲਦੇ ਆ, ਠੀਕ ਹੈ ਜੀ।